ਇੱਧਰ Akali Dal ਵਾਲਾ ਪੁੱਛੋ ਨਾ ਬਈ, ਇੱਕ ਧਿਰ ਗਈ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੇ, ਕਹਿੰਦੇ ਜੀ ਮਾਫੀ ਮੰਗ ਕੇ ਆਏ ਹਾਂ ਅਸੀਂ, ਮਾਫੀਨਾਮੇ ਦੇ ਨਾਂ ਤੇ ਇੱਕ ਸ਼ਿਕਾਇਤ ਪੱਤਰ ਦੇ ਆਏ। ਹੁਣ ਉਸ ਸ਼ਿਕਾਇਤ ਪੱਤਰ ਦੇ ਆਧਾਰ ਤੇ ਸਿੰਘ ਸਾਹਿਬਾਨਾਂ ਨੇ ਬੈਠਕ ਕੀਤੀ। ਉਸ ਬੈਠਕ ਦੇ ਵਿੱਚ 3 ਘੰਟੇ ਬੈਠਕ ਚੱਲੀ। ਉਸ ਬੈਠਕ 'ਚ ਅਹਿਮ ਫੈਸਲਾ ਇਹ ਵੀ ਆਇਆ ਕਿ ਭਾਈ ਜਿਹੜੇ ਸ਼ਹਿਰ, ਕਸਬੇ, ਪਿੰਡਾਂ ਦੇ ਵਿੱਚ ਜਿੰਨੇ ਗੁਰੂ ਘਰ ਹੈਗੇ ਨੇ, ਜੇਕਰ ਉੱਥੇ ਕੋਈ ਹੁਣ ਘਟਨਾ ਵਾਪਰਦੀ ਹੈ, ਬੇਅਦਬੀ ਦੀ ਘਟਨਾ, ਕੋਈ ਛੇੜਖਾਨੀ ਦੀ ਘਟਨਾ, ਕੋਈ ਸ਼ਰਾਰਤ ਦੀ ਘਟਨਾ, ਤਾਂ ਪ੍ਰਬੰਧਕੀ ਕਮੇਟੀ ਪਹਿਲਾਂ ਸਵਾਲਾਂ ਦੇ ਘੇਰੇ 'ਚ ਹੋਏਗੀ, ਜਵਾਬਦੇਹੀ ਉਹਦੀ ਹੋਏਗੀ। ਕਹਿੰਦੇ 24 ਘੰਟੇ ਸੇਵਾਦਾਰ ਤਾਇਨਾਤ ਕਰੋ ਤੇ ਪ੍ਰਬੰਧਕੀ ਕਮੇਟੀ ਦੀ ਜਵਾਬ ਤਲਬੀ ਹੋਏਗੀ। ਨਹੀਂ ਤਾਂ ਇਹਦੇ ਵਿੱਚ ਉਸ ਸ਼ਿਕਾਇਤ ਪੱਤਰ ਦੇ ਆਧਾਰ ਤੇ, ਕਿਉਂਕਿ 90-90 ਲੱਖ ਦੇ ਇਸ਼ਤਿਹਾਰ ਜਾਰੀ ਹੋਏ ਨੇ ਡੇਰਾ ਮੁਖੀ ਨੂੰ ਮਾਫੀਨਾਮੇ ਨੂੰ ਸਹੀ ਸਾਬਤ ਕਰਨ ਦੇ ਲਈ, ਕਹਿੰਦੇ ਜੀ Akali Dal ਨੇ ਸ਼੍ਰੋਮਣੀ ਕਮੇਟੀ ਤੋਂ ਇਸ਼ਤਿਹਾਰ ਜਾਰੀ ਕਰਾਏ ਨੇ, ਇਹ ਪਹਿਲੂ ਹੈ। ਫਿਰ ਡੇਰਾ ਮੁਖੀ ਨੂੰ ਮਾਫੀਨਾਮੇ ਵਾਲਾ ਤਾਂ ਪਹਿਲੂ ਹੈਗਾ ਹੀ ਹੈਗਾ ਹੈਂ, ਫਿਰ ਉਹਦੀ ਸਵਾਂਗ ਵਾਲੇ ਮਸਲੇ ਦਾ ਵੀ ਪਹਿਲੂ ਹੈ, ਉਹਦੀ ਵਰਦੀ ਵਾਲਾ ਮਸਲਾ ਵੀ ਹੈ, ਬੇਅਦਬੀ ਕਾਂਡ ਵਾਲਾ ਮਸਲਾ ਵੀ ਹੈ, ਗੋਲੀਆਂ ਵਾਲਾ ਮਸਲਾ ਵੀ ਹੈ, ਬਹਿਬਲ ਕਲਾਂ ਕੋਟਕਪੂਰਾ ਗੋਲੀ ਕਾਂਡ, ਸਾਰਾ ਕੁਝ ਹੈ। ਸੋ ਇਹ ਸਾਰੇ ਪਹਿਲੂਆਂ ਨੂੰ ਆਧਾਰ ਬਣਾ ਕੇ ਕਹਿੰਦੇ ਜੀ ਸੁਖਬੀਰ ਬਾਦਲ ਨੂੰ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ 'ਚ ਫੈਸਲੇ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਕਿ ਭਾਈ 15 ਦਿਨਾਂ ਦੇ ਵਿੱਚ ਸੁਖਬੀਰ ਬਾਦਲ ਜਵਾਬ ਦੇਵੇ ਤੇ ਹਾਜ਼ਰ ਹੋ ਕੇ ਜਵਾਬ ਦੇਵੇ। ਕਿਸੇ ਨੂੰ ਸ਼ੰਕੇ ਸ਼ੋਭੇ ਨਹੀਂ ਸੀ, ਸਭ ਨੂੰ ਪਤਾ ਸੀ ਕਿ ਸੁਖਬੀਰ ਬਾਦਲ ਹਾਜ਼ਰ ਹੋਣਗੇ ਔਰ ਸੁਖਬੀਰ ਬਾਦਲ ਨੇ ਉਹੀ ਜਿਹੀ ਪ੍ਰਤੀਕਿਰਿਆ ਦਿਖਾਈ। ਸੋਸ਼ਲ ਮੀਡੀਆ ਤੇ ਜਦੇ ਲਿਖਿਆ ਕਿ ਮੈਂ ਨਿਮਾਣੇ ਸਿੱਖ ਵਜੋਂ, ਸ਼ਰਧਾਲੂ ਵਜੋਂ ਹਾਜ਼ਰ ਹੋਊਂਗਾ। ਸਵਾਲ ਇਹ ਨਹੀਂ ਹੈ, ਮਾਫੀ ਤੇ ਹਾਜ਼ਰ ਹੋਣਾ ਸਵਾਲ ਨਹੀਂ ਹੈ। ਸਵਾਲ ਗੁਨਾਹਾਂ ਦੀ ਤਸਦੀਕ ਕਰਨਾ ਤੇ ਉਸ ਨੂੰ ਲੋਕ ਕਚਹਿਰੀ 'ਚ ਸੰਗਤ ਦੇ ਸਾਹਮਣੇ ਜਾ ਕੇ ਚਿੱਠਾ ਖੋਲ੍ਹ ਕੇ ਮੰਨਣਾ ਹੈ। ਜਨਾਬ, ਜਿਹੜੇ ਪਹਿਲਾਂ ਮਾਫੀ ਮੰਗ ਕੇ ਆਏ ਨੇ ਅੱਡ ਹੋ ਕੇ, ਉਹ ਵੀ ਇਹ ਤਸਦੀਕ ਕਰਕੇ ਨਹੀਂ ਆਏ ਕਿ ਜਨਾਬ ਆਹ ਪੰਜ ਚਾਰ ਗੁਨਾਹ ਤਾਂ ਲਿਖਤੇ, ਤੇ ਉਹਨਾਂ ਨੇ ਕਿਹਾ ਕਿ ਸਰਕਾਰ 'ਚ ਹੁੰਦੇ ਆ ਜਾਂ ਸਰਕਾਰ ਤੋਂ ਬਾਹਰ ਹੁੰਦੇ ਆ, ਜੇ ਸਾਤੋਂ ਗੁਨਾਹ ਹੋਇਆ ਅਸੀਂ ਮਾਫੀ ਮੰਗਦੇ ਆ, ਤੇ ਪਰ ਇਹਦੇ ਲਈ ਪ੍ਰਧਾਨ ਜ਼ਿੰਮੇਵਾਰ ਆ, ਇਸ ਲਈ ਉਹਨੂੰ ਤਲਬ ਕਰ ਲਓ। ਇਹ ਮਾਫੀ ਸੁਖਬੀਰ ਬਾਦਲ, ਪ੍ਰਕਾਸ਼ ਸਿੰਘ ਬਾਦਲ ਵੀ ਮੰਗ ਚੁੱਕੇ ਨੇ। ਇਹ ਮਾਫੀ ਸੁਖਬੀਰ ਬਾਦਲ ਹੋਰੀ ਦਰਬਾਰ ਸਾਹਿਬ ਜਾ ਕੇ ਆਪਣੇ ਆਪ ਹੀ ਮੰਗ ਚੁੱਕੇ ਨੇ। ਇਹ ਮਾਫੀ ਪ੍ਰਕਾਸ਼ ਸਿੰਘ ਬਾਦਲ ਦੇ ਭੋਗ ਤੇ ਵੀ ਮੰਗੀ ਜਾ ਚੁੱਕੀ ਆ। ਪਰ ਅਕਾਲ ਤਖਤ ਸਾਹਿਬ ਤੇ ਹੁਣ ਤਲਬ ਕੀਤਾ ਗਿਆ ਜਨਾਬ ਤੁਹਾਨੂੰ। ਤੇ ਸੁਖਬੀਰ ਬਾਦਲ ਕੀ ਦਮ ਦਿਖਾ ਸਕਦੇ ਨੇ ਇਹ ਕਿ ਜਿਹੜੀ ਮਾਫੀ ਚੰਦੂ ਮਾਜਰੇ ਹੋਰੀ, ਬੀਬੀ ਜਗੀਰ ਕੌਰ ਹੋਰੀ ਜਾ ਕੇ ਵੀ ਨਹੀਂ ਮੰਗ ਸਕੇ, ਉਹ ਮਾਫੀ ਮੰਗਣ ਤੋਂ ਪਹਿਲਾਂ ਤੁਸੀਂ ਉੱਥੇ ਖੜ੍ਹ ਕੇ ਅਕਾਲ ਤਖਤ ਦੇ ਸਾਹਮਣੇ ਪੇਸ਼ ਹੋ ਕੇ ਤੁਸੀਂ ਉਹ ਸਾਰੀ ਇਬਾਰਤ ਸੁਣਾਓ ਕਿ ਹਾਂ, ਜੇ ਡੇਰਾ ਮੁਖੀ ਵਾਲਾ ਕਾਂਡ ਵਾਪਰਿਆ ਤਾਂ ਉਹਦੇ ਪਿੱਛੇ ਆਹ ਕਹਾਣੀ ਸੀ, ਸਰਕਾਰ ਨੇ ਘੜੀ, ਪਾਰਟੀ ਨੇ ਘੜੀ ਜਾਂ ਕਿਸੇ ਹੋਰ ਨੇ ਘੜੀ, ਤਾਂ ਵੀ ਸਰਕਾਰ ਨੂੰ ਸਾਰੀ ਜਾਣਕਾਰੀ ਹੁੰਦੀ ਹੈ। ਬੇਅਦਬੀ ਕਾਂਡ ਵਾਪਰਿਆ ਤਾਂ ਗੋਲੀ ਚਲਾਉਣ ਦੇ ਹੁਕਮ ਕਿਹਨੇ ਦਿੱਤੇ? ਬੇਅਦਬੀ ਕਾਂਡ ਦੇ ਵਿੱਚ ਇਨਸਾਫ ਦਿਵਾਉਣ ਦੇ ਵਿੱਚ, ਰੋਕਣ ਦੇ ਵਿੱਚ ਕਿਹਨੇ ਭੂਮਿਕਾ ਨਿਭਾਈ? ਫੋਨ ਕੀਤਾ ਅਧਿਕਾਰੀ ਨੂੰ ਗੋਲੀ ਚਲਾਉਣ ਲਈ, ਨਹੀਂ ਕੀਤਾ? ਸਾਰਾ ਕੁਝ ਤਸਦੀਕ ਕਰਕੇ ਸਾਹਮਣੇ ਰੱਖ ਸਕੋਗੇ? ਹੈ ਦਮ? ਕੀ Akali Dal ਇਹ ਦਮ ਦਿਖਾਊਗਾ? ਕੀ ਸੁਖਬੀਰ ਬਾਦਲ ਇਹ ਦਮ ਦਿਖਾਉਣਗੇ? ਇਹ ਸਵਾਲ ਖੜ੍ਹਾ।
ਇਸੇ ਕਵਾਇਦ ਤੇ ਸਭ ਦੀ ਨਜ਼ਰ ਹੈ। ਮਤਲਬ ਸਾਤੋਂ ਜੇ ਕੋਈ ਗਲਤੀ ਹੋ ਗਈ ਜੀ, ਉਹਨੂੰ ਮਾਫ ਕਰ ਦਿਓ। ਇਹ ਤਾਂ ਪਹਿਲਾਂ ਵੀ ਤੁਸੀਂ ਕਹਿ ਰਹੇ ਸੀ, ਹੁਣ ਵੀ ਕਹਿ ਦੋਗੇ। ਇਹ ਚੰਦੂ ਮਾਜਰੇ ਵੀ ਕਿਹਾ ਹੈ ਨਾ, ਚੰਦੂ ਮਾਜਰੇ ਨੇ ਸਕ੍ਰਿਪਟ ਦੱਸੀ, ਉਹ ਢੀਂਡਸੇ ਵਾਲਾ ਰੌਲਾ ਪਈ ਜਾਂਦਾ। ਕਹਿੰਦੇ ਜੀ ਜਦੋਂ ਢੀਂਡਸੇ ਹੋਰੀਂ ਅੱਡ ਹੋਏ ਸੀ ਤਾਂ ਢੀਂਡਸੇ ਦਾ ਕੋਈ ਬਿਆਨ ਆ ਗਿਆ ਕਿ ਜੀ ਜਿਹੜੀ ਬਾਬੇ ਨੇ ਪੋਸ਼ਾਕ ਪਾਈ ਸੀ ਦਸਮ ਪਾਤਸ਼ਾਹੀ ਦਾ ਸਵਾਂਗ ਰਚਣ ਦੇ ਹਵਾਲੇ ਨਾਲ, ਹੈਂ, ਕਹਿੰਦੇ ਜੀ ਉਹ ਪੋਸ਼ਾਕ ਚੰਦੂ ਮਾਜਰਾ ਭੇਟ ਕਰਕੇ ਆਇਆ ਸੀ। ਢੀਂਡਸਾ ਜਦ ਵੀ ਕਹਿੰਦੇ ਮੈਂ ਖੰਡਨ ਕੀਤਾ, ਢੀਂਡਸਾ ਕਹਿੰਦੇ ਹੁਣ ਵੀ ਮੈਂ ਖੰਡਨ ਕੀਤਾ। ਭਾਈ ਠੀਕ ਹੈ, ਢੀਂਡਸੇ ਦਾ ਬਿਆਨ ਨਹੀਂ ਹੈਗਾ, ਠੀਕ ਹੈ ਚੰਦੂ ਮਾਜਰੇ ਨੇ ਪੋਸ਼ਾਕ ਨਾ ਦਿੱਤੀ ਹੋਵੇ, ਪਰ ਕਿਤੋਂ ਤਾਂ ਬਣੀ ਹੋਣੀ, ਕੋਈ ਤਾਂ ਦੇਖ ਕੇ ਆਇਆ ਹੋਣਾ। ਕਿ ਸਰਕਾਰ ਨੇ ਪੜਤੋਲ ਕਰਾ ਲਈ? ਕਿ ਸਰਕਾਰ ਨੇ ਜਾਂਚ ਕਰਾਈ ਸੀ? ਤੁਹਾਡੀ ਸਰਕਾਰ ਰਹੀ ਹੈ। ਜੇ Akali Dal ਅਜੇ ਤੱਕ ਇਹ ਮੰਥਨ ਨਹੀਂ ਕਰ ਪਾ ਰਿਹਾ ਕਿ ਲੋਕ ਸਾਨੂੰ ਬਾਰ-ਬਾਰ ਨਕਾਰ ਕਿਉਂ ਰਹੇ ਆ। ਪਹਿਲਾਂ ਵਿਧਾਨ ਸਭਾ ਚੋਣਾਂ ਤੁਸੀਂ ਬਾਹਰ, ਲੋਕ ਸਭਾ ਚੋਣਾਂ ਸਿਰਫ 2 ਨੁਮਾਇੰਦੇ ਘਰ ਦੇ, ਪਤਾ ਹੀ ਹੈ ਸਭ ਨੂੰ ਕਿਵੇਂ ਜਿੱਤੇ। ਫਿਰ ਵਿਧਾਨ ਸਭਾ ਚੋਣਾਂ ਪਿਛਲੀ ਵਾਰ ਨਾਲੋਂ ਵੀ ਛੁੱਟੀ ਲੱਭੇ ਹੀ ਨਹੀਂ, ਤੇ ਫਿਰ ਲੋਕ ਸਭਾ ਚੋਣਾਂ ਇੱਕ, ਉਹ ਵੀ ਘਰ ਦਾ ਹੀ, ਫਿਰ ਪਤਾ ਹੀ ਹੈ ਸਭ ਨੂੰ ਕਿਵੇਂ ਹੋਇਆ। ਤੇ ਹੁਣ ਜਲੰਧਰ ਪੱਛਮੀ ਜਿਹਦੇ ਕੋਲ ਤੱਕੜੀ ਚੋਣ ਨਿਸ਼ਾਨ ਸੀ ਉਹਦੀ ਵੀ ਜ਼ਮਾਨਤ ਜ਼ਬਤ, ਜਿਹਨੂੰ ਤੁਸੀਂ ਹਾਥੀ ਵਾਲੇ ਨੂੰ ਸਾਥ ਦਿੱਤਾ ਸੀ ਉਹਦੀ ਵੀ ਜ਼ਮਾਨਤ ਜ਼ਬਤ। ਮਤਲਬ ਜਿੱਤ ਵਾਲੀ ਧਿਰ ਲੈ ਕੇ ਜਾ ਰਹੀ ਹੈ 55,000 ਵੋਟ। ਚਲੋ ਕਿਵੇਂ ਲੈ ਕੇ ਗਈ ਇੱਕ ਸਵਾਲ ਹੈ ਤੇ ਸਭ ਨੂੰ ਪਤਾ ਹੈ ਕਿ ਇਹਦੇ ਪਿੱਛੇ ਕਿਹੜੀ ਕਹਾਣੀ, ਜਿਹੜੀ ਧਿਰ ਪਹਿਲਾਂ 15,000 ਸੀ ਇੱਕ ਮਹੀਨਾ ਪਹਿਲਾਂ, ਉਹ 55,000 ਤੇ ਕਿਵੇਂ ਪਹੁੰਚ ਗਈ ਆਮ ਆਦਮੀ ਪਾਰਟੀ, ਇਹ ਵੀ ਸਭ ਨੂੰ ਪਤਾ। ਪਰ ਤਾਂ ਵੀ ਅਗਲੇ ਦੇ ਖਾਤੇ 'ਚ 55,000, ਹਾਰਨ ਵਾਲਿਆਂ 'ਚ 17 ਤੇ 16,000, ਭਾਜਪਾ ਤੇ ਕਾਂਗਰਸ, ਤੇ Akali Dal ਦੇ ਉਮੀਦਵਾਰ ਨੂੰ 1200 ਵੋਟ, ਤੇ ਜਿਹਨੂੰ ਸੁਖਬੀਰ ਬਾਦਲ ਹੋਰਾਂ ਦੇ Akali Dal ਨੇ ਸਮਰਥਨ ਦਿੱਤਾ ਉਹਨੂੰ 700-800 ਵੋਟ। ਸੋ Akali Dal ਸੋਚੇ ਕਿ ਸਥਿਤੀ ਤੱਕ ਕਿਉਂ ਆ ਗਏ ਤੇ ਕਿਵੇਂ ਆ ਗਏ, ਕਿਉਂਕਿ ਤੁਸੀਂ ਹੁਣ shromniakalidal ਨਹੀਂ ਰਹੇ। ਕਿਉਂ ਤੁਸੀਂ ਬਾਦਲ ਦਲ ਬਣ ਕੇ ਰਹਿ ਗਏ? ਕਿਉਂ ਤੁਸੀਂ ਚੰਦੂ ਮਾਜਰਾ ਦਲ ਬਣ ਕੇ ਰਹਿ ਗਏ? ਮਤਲਬ ਢੀਂਡਸੇ Akali Dal ਨੂੰ ਬਚਾਉਣ ਲਈ ਨਹੀਂ ਨਿਕਲੇ, ਆਪਣੀ ਸੱਤਾ ਹਾਸਲ ਕਰਨ ਲਈ ਵੱਖਰਾ ਦਲ ਬਣਾਇਆ। ਬੀਬੀ ਜਗੀਰ ਕੌਰ ਪ੍ਰਧਾਨਗੀ ਲੈਣ ਲਈ ਵੱਖਰੀ ਹੋਈ, ਚੰਦੂ ਮਾਜਰੇ ਹੋਰੀ ਵਿੱਚ ਲੈ ਕੇ ਟਿਕਟਾਂ ਵੀ ਲੈਂਦੇ ਰਹੇ, ਮੰਤਰੀਆਂ ਵਜ਼ੀਰੀਆਂ ਵੀ ਮਾਣਦੇ ਰਹੇ, ਮੁੰਡਿਆਂ ਨੂੰ ਟਿਕਟਾਂ ਦਵਾਉਂਦੇ ਰਹੇ, ਹੁਣ ਵੀ ਤਾਜੀ ਚੋਣ ਲੜ ਕੇ ਹਟੇ ਤੇ ਫਿਰ ਬਾਹਰ ਆ ਕੇ ਕਹਿੰਦੇ ਨਹੀਂ ਜੀ, ਹੁਣ ਕਹਿੰਦੇ ਜੀ ਅਸੀਂ Akali Dal ਬਚਾਉਣਾ, ਹੁਣ ਅਸੀਂ ਲਹਿਰ ਸ਼ੁਰੂ ਕਰਨੀ ਹੈ, ਵਡਾਲਾ ਸਾਹਿਬ ਨੂੰ ਲਾਤਾ ਕਨਵੀਨਰ, ਉਧਰੋਂ ਕਹਿੰਦੇ ਬਾਈ ਸਾਡੇ ਦਫ਼ਤਰ ਤੇ ਕਬਜ਼ਾ ਕਰਨ ਆ ਰਹੇ ਨੇ। ਮਤਲਬ ਜਿਹੜਾ Akali Dal ਕਦੇ ਪੰਥ ਲਈ ਲੜਦਾ ਸੀ, ਜਿਹੜਾ ਪੰਜਾਬ ਲਈ ਲੜਦਾ ਸੀ, ਜਿਹੜਾ ਪੰਜਾਬੀਅਤ ਲਈ ਖੜਦਾ ਸੀ, ਜਿਹੜਾ ਪਾਣੀਆਂ ਦੀ ਮੋਰਚਿਆਂ ਦੀ ਲੜਾਈ ਲੜਦਾ ਸੀ, ਉਹ ਹੁਣ Akali Dal ਦੇ ਦਫ਼ਤਰ ਦੇ ਕੁਰਸੀਆਂ ਮੇਜ਼ ਬਚਾਉਣ ਲਈ ਲੜਦਾ। ਚੰਡੀਗੜ੍ਹ ਦੇ ਦਫ਼ਤਰ ਤੇ ਕਬਜ਼ਾ ਹੋ ਰਿਹਾ ਜੀ ਕਹਿੰਦੇ, ਦੂਏ ਕਹਿੰਦੇ ਅਸੀਂ ਆਉਣਾ ਹੀ ਨਹੀਂ ਸੀ ਭਾਈ। ਸੋ ਇਹ ਸਥਿਤੀ ਹੈ। ਸੋ ਹੁਣ ਵੱਡਾ ਸਵਾਲ ਇਹ ਪੈਦਾ ਹੋ ਗਿਆ ਕਿ ਕੀ ਕੋਈ ਧਿਰ ਆਪਣੇ ਗੁਨਾਹਾਂ ਦਾ ਪੂਰਾ ਕਸੀਦਕਾਰੀ ਕਰਕੇ ਸਾਹਮਣੇ ਰੱਖਣ ਦਾ ਦਮ ਰੱਖੂਗੀ, ਜਾਂ ਇਹ ਕਹਿ ਕੇ ਕਿ ਹਾਂ ਸਾਤੋਂ ਜਿਹੜੇ ਗੁਨਾਹ ਹੋਏ ਉਹਦੇ ਮਾਫ ਕਰ ਦਿਓ। ਸੋ ਇਹ ਸਵਾਲ ਹੈ। ਚਲੋ ਇੱਧਰ।